ਹੈ ਕਿ ਅਸੀਂ ਜਿਹੜੀਆਂ ਦੋ ਮਹਾਂ ਪੰਚਾਇਤਾਂ ਕਰ ਰਹੇ ਹਾਂ ਟੋਹਾਣੇ ਦੇ ਵਿੱਚ, ਉਹ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਹਾਂ। ਉਹਦੀ ਤਿਆਰੀ ਦੇ ਸੰਬੰਧ ਵਿੱਚ ਹੀ ਅੱਜ ਦੀ ਮੀਟਿੰਗ ਰੱਖੀ ਹੈ। ਟੋਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ, ਬਾਕੀ ਹਰਿਆਣੇ ਦੇ ਸਾਥੀ। ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ, ਸਮੁੱਚੇ ਪੰਜਾਬ ਦੇ ਉਸ ਤੋਂ ਹੋ ਰਹੀ ਹੈ ਐਂਗਲ ਤੋਂ, ਇੱਥੇ ਬੜੀ ਤਿਆਰੀ ਹੈ ਜਿਹੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ। ਛੇ ਤਰੀਕ ਨੂੰ ਪ੍ਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹੰਗਾਮੀ ਮੀਟਿੰਗ ਸੱਦ ਲਈ ਹੈ। ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ, ਉਹ ਜਿਹੜਾ ਕੁਝ ਦੱਸਿਆ ਜਗਜੀਤ ਸਿੰਘ ਡੱਲੇਵਾਲ ਜੀ ਦਾ, ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਵੱਟਿਆ ਹੋਇਆ ਕੇਂਦਰ ਨੇ, ਔਰ ਹਰਿਆਣਾ ਵੀ ਇੱਕ ਤਰ੍ਹਾਂ ਨਾਲ ਬਰੀ ਕੀਤਾ ਹੈ। ਇਹਦੇ ਵਿੱਚ ਜਿਹੜਾ ਸਾਡਾ ਮਾਨਯੋਗ ਸੁਪਰੀਮ ਕੋਰਟ ਹੈ, ਉਹ ਜਿਹੜਾ ਰੋਲ ਨਿਭਾ ਰਿਹਾ ਕੇਂਦਰ ਸਰਕਾਰ ਦਾ, ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ। ਉਹ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕਰਨੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨਸ਼ਨ ਹੈ, ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ, ਔਰ ਜਿਹੜੀਆਂ ਦੂਸਰੀਆਂ ਰਹਿੰਦੀਆਂ ਅੰਦੋਲਨ ਵੇਲੇ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਕਰਜ਼ਾ ਮਾਫੀ ਦੀ ਮੰਗ ਹੈ, ਉਹਨੂੰ ਉਹਨੂੰ ਵੀ ਵਿਚਾਰਿਆ ਜਾਵੇ, ਉਹਦੇ ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ। ਇਹ ਸਾਡੀਆਂ ਮੰਗਾਂ ਨੇ। ਔਰ ਲਖੀਮਪੁਰ ਖੀਰੀ ਦਾ ਜਿਹੜੇ
ਕੁਛ ਹੈਗਾ, ਕੋਈ ਮੀਟਿੰਗਾਂ ਹੋ ਰਹੀਆਂ ਕਿਸੇ ਸਰਕਾਰ ਦੇ ਅਧਿਕਾਰੀਆਂ ਨਾਲ ਕੁਛ?
ਦੇਖੋ, ਭਾਰਤ ਸਰਕਾਰ ਨੇ ਅਜੇ ਤੱਕ ਬਿਲਕੁਲ ਮੂੰਹ ਹੀ ਨਹੀਂ ਖੋਲ੍ਹਿਆ ਕਿਸੇ ਨਾਲ ਮੀਟਿੰਗ ਕਰਨ ਦੀ। ਜਾਣੀ ਉਹ ਜਿਹੜੇ ਮੋਰਚੇ 'ਚ ਬੈਠੇ ਸਾਥੀ, ਉਹ ਤਾਂ ਮੰਗ ਕਰ ਰਹੇ ਨੇ ਵੀ ਸਾਡੇ ਨਾਲ ਗੱਲ ਕਰੋ ਤੁਸੀਂ, ਅੱਧੀ ਰਾਤ ਤੋਂ ਅਸੀਂ ਆਵਾਂਗੇ। ਪਰ ਨਾ ਸੰਯੁਕਤ ਮੋਰਚੇ ਨਾਲ ਚਲੋ ਉਹਨਾਂ ਨੇ ਕਿਸੇ ਵੀ ਜਥੇਬੰਦੀ ਨਾਲ ਅਜੇ ਤੱਕ ਗੱਲ ਨਹੀਂ ਕੀਤੀ, ਕਿਉਂਕਿ ਉਹਨਾਂ ਨੇ ਤਾਂ ਸੁਪਰੀਮ ਕੋਰਟ ਤੇ ਸਾਰੀ ਗੱਲ ਸੁੱਟੀ ਹੋਈ ਹੈ ਕਿ ਸੁਪਰੀਮ ਕੋਰਟ ਜੋ ਸਾਨੂੰ ਕਹੂਗਾ ਅਸੀਂ ਤਾਂ ਉਹ ਕਰਾਂਗੇ।
ਆ ਰਾਸ਼ਟਰਪਤੀ
ਕਿ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਤੇ ਸੁਪਰੀਮ ਕੋਰਟ ਨੂੰ ਇਹ ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਨੇ ਆਪਣੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਉਹਨਾਂ ਨਾਲ ਰਾਬਤਾ ਕਰੋ ਤੇ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀ ਮੰਗ।
ਤਾਂ ਜ਼ਿੰਮੇਵਾਰੀ ਕਿਸ ਤਰ੍ਹਾਂ ਨਿਭਾਓਗੇ? ਬਾਰਡਰਾਂ ਤੱਕ ਹੀ ਸੀਮਿਤ ਰਹਿ ਗਏ ਕਿਸਾਨ, ਬਾਰਡਰਾਂ ਤੋਂ ਅੱਗੇ ਜਾਣ ਨਹੀਂ ਦਿੱਤਾ, ਚਾਹੇ ਉਹ ਹਰਿਆਣਾ ਬਾਰਡਰ ਹੋਵੇ ਚਾਹੇ ਦਿੱਲੀ, ਅੱਗੇ ਤਾਂ ਜਾਣ ਨਹੀਂ ਦਿੰਦੇ ਕਿਹਾ।
ਥੋੜਾ ਜਿਹਾ ਗੱਲ 'ਚ ਫਰਕ ਰਹੇਗਾ। ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸੀ ਸਾਡੇ ਮੋਰਚੇ ਨੇ ਵੀ ਰਾਸ਼ਟਰਪਤੀ ਇੱਕ ਸਭ ਤੋਂ ਵੱਡਾ ਅਹੁਦਾ ਹੈਗਾ, ਉਹ ਸਾਨੂੰ ਸਮਾਂ ਦੇਵੇ। ਹਜੇ ਤੱਕ ਰਾਸ਼ਟਰਪਤੀ ਨੇ ਸਾਨੂੰ ਸਮਾਂ ਨਹੀਂ ਦਿੱਤਾ। ਸਾਨੂੰ ਇਹ ਲੱਗਦਾ ਵੀ ਸਰਕਾਰ ਸਾ- ਸਾਡੇ ਨਾਲ ਗੱਲਬਾਤ ਤੋਂ ਟਾਲਾ ਵੱਟ ਰਹੀ ਹੈਗੀ। ਰਾਸ਼ਟਰ- ਰਾਸ਼ਟਰਪਤੀ ਤਾਂ ਜੇ ਕਹਿ ਦਈਏ ਇੱਕ ਦੇਸ਼ ਦਾ ਮੁੱਖ ਆਗੂ ਹੈਗਾ, ਕਿਉਂ ਨਹੀਂ ਸਾਨੂੰ ਸਮਾਂ ਦਿੱਤਾ? ਇਸ ਗੱਲ ਤੇ ਅਸੀਂ ਰੋਸ ਵੀ ਪ੍ਰਗਟਾਉਂਦੇ ਹੈਗੇ। ਅਗਲੀ ਗੱਲ ਸਵਾਲ ਕਰ ਲਓ ਯਾਰ।
ਹਾਂਜੀ
ਸਰ, ਡੱਲੇਵਾਲ ਸਾਹਿਬ ਦੀ ਜਾਨ ਨੂੰ ਕਹਿੰਦੇ ਖਤਰਾ, ਲਗਾਤਾਰ ਡਾਕਟਰ ਵੀ ਇਹ ਗੱਲ ਨੂੰ ਲੈ ਕੇ ਕਹਿੰਦਾ ਕਹਿੰਦੇ ਚਿੰਤਾ ਪ੍ਰਗਟਾ ਰਹੇ ਨੇ। ਕਿਸ ਤਰ੍ਹਾਂ ਜਿਹੜਾ ਕੀਤਾ
ਰਜਿੰਦਰ ਕਰੀ ਮਾੜਾ ਯਾਰ, ਰਜਿੰਦਰ ਭਰਾ।
ਹਾਂਜੀ ਹਾਂਜੀ ਦੇਖੋ, ਬਿਲਕੁਲ ਇਹ ਠੀਕ ਹੈ ਕਿ ਉਨਤਾਲੀ ਅਠੱਤੀ ਦਿਨ ਹੋ ਗਏ ਤੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤਾਂ ਬਣਿਆ ਹੀ ਹੋਇਆ ਹੈ, ਪਰ ਇਹਦੇ ਸਬੰਧ ਦੇ ਵਿੱਚ ਜਿੰਨਾ ਕੁ ਸਾਡੀਆਂ ਜਥੇਬੰਦੀਆਂ ਕਰ ਸਕਦੀਆਂ ਨੇ ਸੰਯੁਕਤ ਮੋਰਚੇ ਦੀਆਂ, ਉਹ ਤੁਹਾਡੇ ਸਾਹਮਣੇ ਬੈਠੀਆਂ ਨੇ। ਇਹਨਾਂ ਨੇ ਆਲ ਇੰਡੀਆ ਦੇ ਦਾ ਵੀ ਇਹਦੇ 'ਚ ਸਾਰਾ ਅਗਵਾਈ ਹੈ। ਅਸੀਂ ਟੋਹਾਣਾ ਦੇ ਵਿੱਚ ਇੱਕ ਮਹਾਂ ਪੰਚਾਇਤ ਰੱਖ ਰਹੇ ਹਾਂ, ਸਾਰਾ ਪੱਚੀ ਕਿਲੋਮੀਟਰ ਹੈ ਖਨੌਰੀ ਤੋਂ, ਔਰ ਦੂਸਰੀ ਪੰਜਾਬ ਦੀ ਵੱਡੀ ਮਹਾਂ ਪੰਚਾਇਤ ਅਸੀਂ ਮੋਗਾ ਦੇ ਵਿੱਚ ਰੱਖ ਰਹੇ ਹਾਂ। ਇਹ ਉਹਨਾਂ ਦੀ ਸਿੰਪਥੀ ਦੇ ਵਿੱਚ ਔਰ ਸਰਕਾਰ ਨੂੰ ਇਹ ਕਹਿਣ ਵਾਸਤੇ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਪੰਜਾਬ ਸਰਕਾਰ 'ਤੇ ਨਾ ਸਿੱਟੇ, ਨਾ ਸੁਪਰੀਮ ਕੋਰਟ ਉਹਦੀ ਕੇਂਦਰ ਦੀ ਵਕਾਲਤ ਕਰੇ, ਉਹ ਸਿੱਧਾ ਡਾਇਰੈਕਟ ਕਰੇ ਕੇਂਦਰ ਸਰਕਾਰ ਨੂੰ ਕਿ ਡੱਲੇਵਾਲ ਸਾਹਿਬ ਨਾਲ ਗੱਲ ਵੀ ਕਰੋ ਅਤੇ ਉਹਨਾਂ ਦਾ ਅਨਸ਼ਨ ਹੈ, ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਕੇ ਉਹ ਤੁਰੰਤ ਦੂਰ ਕੀਤਾ ਜਾਵੇ। ਇਸ 'ਤੇ ਅਸੀਂ ਲਗਾਤਾਰ ਪਹਿਰਾ ਦੇ ਰਹੇ।
ਸਰ, ਜਿਸ ਤਰ੍ਹਾਂ ਮੋਰਚਾ ਵਨ ਚੱਲਿਆ ਸੀ ਕਿਸਾਨਾਂ ਦਾ, ਉਸ ਤਰ੍ਹਾਂ ਦੀ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ? ਕਿਉਂਕਿ ਅ, ਸਿੱਧਾ ਅ, ਭਾਰਤ ਸਰਕਾਰ ਨਾਲ ਤੁਹਾਡੀ ਜਿਹੜੀ ਹੈ ਫਾਈਟ ਹੈਗੀ ਹੈ, ਤੇ ਉਸ ਤਰ੍ਹਾਂ ਕੋਈ ਗੱਲਬਾਤ ਚੱਲ ਰਹੀ ਤੁਹਾਡੀ?
ਦੇਖੋ, ਜਿੱਡੀ ਵੱਡੀ ਫਾਈਟ ਹੈ ਭਾਰਤ ਸਰਕਾਰ ਦੇ ਨਾਲ, ਓਡੀ ਵੱਡੀ ਏਕਤਾ ਦੀ ਲੋੜ ਹੈ। ਇਸ ਗੱਲ 'ਤੇ ਸਾਡਾ ਲਗਾਤਾਰ ਜ਼ੋਰ ਹੈ।
ਏਕਤਾ ਹੈਗੀ ਸਾਰਿਆਂ 'ਚ ਲੱਗਦਾ?
ਏਕਤਾ ਅਸੀਂ ਦੇਖੋ, ਏਕਤਾ ਦੇ ਅਸੀਂ ਪ੍ਰਿਆਸ ਨੇ, ਜਿਹੜੇ ਯਤਨ ਨੇ ਉਹ ਅਸੀਂ ਕਰਦੇ ਰਹਿੰਦੇ ਹਾਂ।
ਦੱਸ।
ਅਸੀਂ ਉਹਨਾਂ ਨੂੰ ਚਿੱਠੀਆਂ ਵੀ ਕੱਢੀਆਂ ਨੇ ਸਾਥੀਆਂ ਨੇ, ਇੱਕ ਰਾਊਂਡ ਸਾਡਾ ਗੱਲਬਾਤ ਦਾ ਚੱਲਿਆ, ਪਹਿਲਾਂ ਦੋ ਰਾਊਂਡ ਚੱਲੇ ਨੇ, ਚਿੱਠੀਆਂ ਹੁੰਦੀਆਂ ਰਹੀਆਂ ਨੇ ਇੱਧਰ, ਪਰ ਇਹ ਕਿਸੇ ਕਿਨਾਰੇ ਲੱਗ ਨਹੀਂ ਲੱਗ ਸਕੀ ਕਿਉਂਕਿ ਹਾਲਤਾਂ ਹੋਰ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਹੁਣ ਤਾਂ ਨਹੀਂ ਬਹੁਤ ਸਾਰਾ ਜੇ ਮੀਡੀਆ ਦੇ ਵਿੱਚ ਜੋ ਇੰਟਰਵਿਊ ਵਗੈਰਾ ਆਉਂਦੀਆਂ ਨੇ, ਉਹਨਾਂ ਦੇ ਵਿੱਚ ਇਹ ਬਣਾਇਆ ਹੋਇਆ ਵੀ ਜਥੇਬੰਦੀਆਂ ਜਥੇਬੰਦੀਆਂ ਦੇ ਕਿਸਾਨਾਂ ਜਥੇਬੰਦੀਆਂ ਇੱਕ ਦੂਜੇ ਦੇ ਵਰਸਸ ਬਣਾਈਆਂ ਹੋਈਆਂ ਨੇ। ਕੇਂਦਰ ਸਰਕਾਰ ਜਨੀ ਮੁੱਖ ਨਿਸ਼ਾਨਾ ਹੋਣਾ ਚਾਹੀਦਾ, ਰਾਜ ਸਰਕਾਰ ਵੀ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ ਤੇ ਸਾਨੂੰ ਇਹ ਸੰਭਾਵਨਾ ਕਦੇ ਨਹੀਂ ਛੱਡਣੀ ਚਾਹੀਦੀ। ਜਿਹੜਾ ਸੰਯੁਕਤ ਮੋਰਚੇ ਦੀ ਸਮਝ ਹੈ, ਆਲ ਇੰਡੀਆ ਸੰਯੁਕਤ ਮੋਰਚੇ ਦੀ ਸਮਝ ਹੈ, ਇਹ ਸਮਝ ਹੈ ਕਿ ਅਸੀਂ ਏਕਤਾ ਕਰਨੀ ਹੈ ਹਰ ਹਾਲਤ 'ਚ। ਇਹ ਸੰਭਵ ਬਣਾਉਣ ਦੀ ਖਾਤਰ ਜਿਹੜਾ ਵੀ ਪ੍ਰਿਆਸ ਯਤਨ ਕਰਨਾ ਉਹ ਅਸੀਂ ਕਰਾਂਗੇ, ਅਸੀਂ ਅੱਗੇ ਵੀ ਕਰਾਂਗੇ, ਪਹਿਲਾਂ ਵੀ ਕਰਦੇ।